ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਸਮੂ ਪਗਵਾੜਾ ਨਗਰ ਨਿਵਾਸੀਆਂ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਜੋ ਅੱਜ ਦੀ ਘਟਨਾ ਸਾਰਿਆਂ ਨੂੰ ਪਤਾ ਹੀ ਆ ਅੱਗੇ ਵੀ ਬਾਈਟਾਂ ਹੋ ਚੁੱਕੀਆਂ ਹੈ ਉਹ ਬਹੁਤ ਘਟੀਆ ਹਰਕਤ ਹੋਈ ਹੈ ਜਦਕਿ ਪੁਲਿਸ ਪ੍ਰਸ਼ਾਸਨ ਨੂੰ ਦੋ ਤਿੰਨ ਦਿਨ ਪਹਿਲਾਂ ਤੋਂ ਵੀ ਜਾਣਕਾਰੀ ਦਿੱਤੀ ਜਾਂਦੀ ਸੀ ਕਿ ਇਹ ਜਿਹੜੇ ਸਰਾਰਤੀ ਅੰਸਰ ਆ ਇਹ ਅਸਲਾ ਲੈ ਕੇ ਘੁੰਮਦੇ ਆ ਸਾਡੀ ਜਾਨ ਨੂੰ ਖਤਰਾ ਹੈ ਤਾਂ ਵੀ ਚਲੋ ਪ੍ਰਸ਼ਾਸਨ ਨੇ ਕੋਈ ਕੰਟਰੋਲ ਇੱਥੇ ਨਾ ਕੀਤਾ ਨਾ ਹੁਣ ਬੇਨਤੀ ਸਾਰੀਆਂ ਫਗਵਾੜੇ ਦੇ ਆ ਸ਼ਹਿਰ ਵਾਸੀਆਂ ਦੇ ਦੁਕਾਨਦਾਰਾਂ ਨੂੰ ਸਾਰੇ ਫਗਵਾੜੇ ਨੂੰ ਇਹ ਬੇਨਤੀ ਕੀਤੀ ਜਾਂਦੀ ਕੱਲ ਨੂੰ ਸਾਡਾ ਤੁਸੀਂ ਸਹਿਯੋਗ ਦੇਣਾ ਇਹ ਅਨਸਾਰਤੀ ਅਨਸਰਾਂ ਨੂੰ ਫੜਨ ਲਈ ਪੁਲਸ ਤੇ ਵੀ ਥੋੜਾ ਪ੍ਰਸ਼ਾਸਨ ਤੇ ਥੋੜਾ ਜ਼ੋਰ ਪਵੇ ਤਾਂ ਆਪਾਂ ਫਗਵਾੜਾ ਅᱫੋ ਤੱਕ ਬੰਦ ਰੱਖਣਾ ਜਦ ਤੱਕ ਇਹ ਫੜ ਨਹੀਂ ਹੁੰਦੇ ਹਾਂ ਜੇ ਅੱਜ ਰਾਤ ਤੱਕ ਵੀ ਕੋਈ ਮੇ ਪੁਲਸ ਫੜ ਲੈਂਦੀ ਫਿਰ ਅਸੀਂ ਸਵੇਰੇ ਕੋਈ ਬੰਦ ਦੀ ਕਾਲ ਨਹੀਂ ਹੈਗੀ ਪਰ ਜੇ ਜਦੋਂ ਤੱਕ ਨਹੀਂ ਫੜਦੇ ਹਉ ਤੱਕ ਤੁਸੀਂ ਸਾਰੇ ਦੁਕਾਨਦਾਰਾਂ ਨੇ ਸਾਰੇ ਸ਼ਹਿਰ ਵਾਸੀਆਂ ਨੇ ਸਾਡਾ ਸਾਰਿਆਂ ਦਾ ਸਹਿਯੋਗ ਦੇਣਾ ਇਹ ਕੋਈ ਇੱਕ ਹਿੰਦੂ ਦਾ ਜਾਂ ਸਿੱਖ ਦਾ ਮਸਲਾ ਨਹੀਂ ਇਹ ਸਾਂਝਾ ਸਾਡੇ ਸਾਰਿਆਂ ਦਾ ਮਸਲਾ ਅੱਜ ਜੇ ਇਹ ਘਟਨਾ ਇਹਨਾਂ ਨਾਲ ਵਾਪਰੀ ਆ ਕੱਲ ਤੁਹਾਡੇ ਨਾਲ ਵੀ ਵਾਪਰਨ ਨੂੰ ਦੇਰ ਨਹੀਂ ਲੱਗਣੀ ਇਸ ਕਰਕੇ ਸਾਰੇ ਜਣੇ ਆਪਣਾ ਸਮਝ ਕੇ ਸਹਿਯੋਗ ਦੇਣਾ ਤਾਂ ਸਾਰਾ ਬਾਜ਼ਾਰ ਨੂੰ ਬੰਦ ਰੱਖਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਜੀ ਹਾਂ ਜੀ ਇਹ ਜਿਹੜਾ ਬਾਜ਼ਾਰ ਹਾਂ ਜੀ ਇਸ ਪਿਆਰ ਦਾ ਥੋੜਾ ਬੇਟਾ ਅੱਜ ਦੀ ਜੋ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਕੱਢੀ ਐ ਫਵਾੜਾ ਸ਼ਹਿਰ ਦੇ ਵਿੱਚ ਕਿਉਂਕਿ ਇਹ ਮੈਂ ਕਹੂੰਗਾ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਫੇਲਰ ਹੈ ਉਹਦਾ ਕਾਰਨ ਕਿ ਜਿਵੇਂ ਕਿ ਪ੍ਰਧਾਨ ਜੀ ਨੇ ਸਾਨੂੰ ਹੁਣ ਇੱਥੇ ਗੱਲਬਾਤ ਦੇ ਦੌਰਾਨ ਦੱਸਿਆ ਕਿ ਪਿਛਲੇ 3 ਦਿਨ ਤੋਂ ਜਿਹੜੇ ਬੰਦੇ ਨੇ ਅਜਾ ਅਟੈਕ ਕੀਤਾ ਆ ਉਹਦੇ ਉਹਦੀ ਜਿਹੜੀ ਗਤੀਆਂ ਵਿਧੀਆਂ ਬਾਰੇ ਇਹ ਪ੍ਰਸ਼ਾਸਨ ਨੂੰ ਇਤਲਾਹ ਕਰਦੇ ਆ ਰਹੇ ਆ ਚਾਹੇ ਵਾਸੀਪੀ ਮੈਡਮ ਹੋਣ ਚਾਹੇ ਉਹ ਐਸਐਸਪੀ ਸਾਹਿਬ ਹੋਣ ਚਾਹੇ ਉਹ ਐਸਐਚਓ ਹੋਣ ਸਾਰਿਆਂ ਨੂੰ ਇਹ ਉਹਦੀ ਇਤਲਾਹ ਦਿੰਦੇ ਲੈ ਲੇਕਿਨ ਕਿ ਕਿ ਵਿਨੰਦੇ ਕਹਿਣ ਮੁਤਾਬਕ ਹੈ ਕਿ ਪਰਸੋ ਵੀ ਕਿਸੇ ਬੰਦੇ ਨੂੰ ਉਹਨਾਂ ਨੇ ਬਿਠਾ ਕੇ ਪੁੱਛਿਆ ਕਿ ਉਹ ਜਿਮੀ ਕਿੱਥੇ ਆ ਤਾਂ ਇਹ ਬੜੀ ਮੰਦਪਾਗੀ ਘਟਨਾ ਹੈ ਕਿ ਜੇ ਇਹਨਾਂ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਪ੍ਰਸ਼ਾਸਨ ਨੂੰ ਇੰਨਾ ਕੁਝ ਦੱਸਣ ਦੇ ਬਾਵਜੂਦ ਵੀ ਜੇ ਘਟਨਾ ਵਾਪਰੀ ਹੈ ਇਹ ਬਹੁਤ ਮਾੜੀ ਘਟਨਾ ਹੈ ਅਸੀਂ ਜਿੰਨੀ ਵੱਧ ਤੋਂ ਵੱਧ ਦੀ ਨਖੇਦੀ ਕਰਦੇ ਹਾਂ ਔਰ ਮੈਂ ਇਹ ਗੱਲ ਕਹੂੰਗਾ ਕਿ ਹੁਣੇ ਸਾਰਿਆਂ ਨੇ ਇਹ ਤੈਅ ਕੀਤਾ ਹੈ ਕਿ ਸਵੇਰੇ 10 ਵਜੇ ਕਾਉਸ਼ਾਲਾ ਬਾਜ਼ਾਰ ਦੇ ਵਿੱਚ ਸਾਰੇ ਮੈਂ ਸਾਰੇ ਜਥੇਬੰਦੀਆਂ ਨੂੰ ਕਿਉਂਕਿ ਜਿੱਦਾਂ ਅੱਬਾ ਜੀ ਨੇ ਵੀ ਕਿਹਾ ਇਹ ਕਿਸੇ ਸਮਾਜ ਦਾ ਕਿਸੇ ਹਿੰਦੂ ਦਾ ਕਿਸੇ ਸਿੱਖ ਦਾ ਕਿਸੇ ਹੋਰ ਭਾਈਚਾਰੇ ਦਾ ਮਸਲਾ ਨਹੀਂ ਹੈ ਇਹ ਸ਼ਹਿਰ ਦਾ ਮਸਲਾ ਹੈ ਸੋ ਸ਼ਹਿਰ ਦੇ ਵਿੱਚ ਜਿਹੜੀ ਬਹੁਤ ਵੱਡੀ ਇਹ ਪ੍ਰਸ਼ਾਸਨ ਦਾ ਫੇਲੂਰ ਹੈ ਉਹਨੂੰ ਚੈਲੰਜ ਕਰਦੇ ਹੋਏ ਆਪਾਂ ਸਵੇਰੇ 10 ਵਜੇ ਗਊਸ਼ਾਲਾ ਬਾਜ਼ਾਰ ਦੇ ਵਿੱਚ ਇਕੱਠੇ ਹੋਈਏ ਔਰ ਉੱਥੇ ਜਿਵੇਂ ਬਾਬਾ ਜੀ ਨੇ ਵੀ ਦੱਸਿਆ ਔਰ ਇਹ ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਹੈ ਕਿ ਅਸੀਂ ਸਾਰਿਆਂ ਨੂੰ ਇਹ بڑے ਦੁਕਾਨਦਾਰਾਂ ਨੂੰ ਬੜੇ ਨਿਮਰਤਾ ਜਿਹੇ ਤੇ ਬੇਨਤੀ ਕਰਦੇ ਆਂ ਕਿ ਜਦ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੁੰਦੀ ਸਾਡਾ ਸਹਿਯੋਗ ਦਿਓ ਬਾਜ਼ਾਰ ਬੰਦ ਰਹੇਗਾ ਉਹਨੇ ਦੇਰ ਤੱਕ ਅਸੀਂ ਇਹ ਵੀ ਨਾਲ ਗੱਲ ਕਹਿੰਨੇ ਆ ਕਿ ਜੀ ਅੱਜ ਰਾਤ ਨੂੰ ਵੀ ਬੰਦ ਜੇ ਉਹ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਕੱਲ ਸਵੇਰੇ ਫੇਰ ਬੰਦ ਦੀ ਕਾਲ ਜਿਹੜੀ ਨਹੀਂ ਹੈ ਬਾਕੀ ਜਿਹੜੀ ਗਤੀਵਿਧੀ ਆ ਉਹ ਫੇਰ ਕੱਲ ਉਸ ਤੋਂ ਬਾਅਦ ਅਲਿੱਕੀ ਜਾਏਗੀ ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਔਰ ਕਿ ਸਾਡਾ ਸਾਥ ਦਿਓ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਸਮਾਜਿਕ ਜਥੇਬੰਦੀਆਂ ਨੂੰ ਸਾਰੇ ਧਾਰਮਿਕ ਰਾਜਨੀਤਿਕ ਸਾਰੇ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਸ਼ਹਿਰ ਦੇ ਇਕੱਠੇ ਹੋ ਕੇ ਇਹ ਜਿਹੜੀ ਗੁੰਡਾਗਰਦੀ ਨੂੰ ਆਪਾਂ ਨੱਥ ਪਾਈਏ ਸਾਰੇ 10 ਵਜੇ ਸਵੇਰੇ ਗਊਸ਼ਾਲਾ ਮਜ਼ਾਰ ਦੇ ਵਿੱਚ ਇਕੱਠੇ ਹੋਈਏ ਬਹੁਤ ਬਹੁਤ ਧੰਨਵਾਦ ਇੱਕ ਜਿਹੜਾ ਇਹ ਪੁਲਿਸ ਨੂੰ ਕਿਹਾ ਗਿਆ ਸੀ ਵੀ ਪਿਛਲੇ 3 ਦਿਨ ਤੋਂ ਉਹਨਾਂ ਨੇ ਇਹਨਾਂ ਦਾ ਬੰਦਾ ਚੱਕ ਕੇ ਜਿੰਮੀ ਬਾਰੇ ਉਹ ਪੁੱਛ ਰਿਹਾ ਸੀ ਕਿੱਥੇ ਆ ਤੇ ਪੁਲਿਸ ਨੇ ਫਿਰ ਕੋਈ ਐਕਸ਼ਨ ਨਹੀਂ ਲਿਆ ਉਹਦੇ ਲਈ ਤੁਸੀਂ ਕੀ ਕਾਰਵਾਈ ਅਗੇ ਨਹੀਂ ਇਸੇ ਕਰਕੇ ਇਸ ਗੱਲ ਦੀ ਮੰਦ ਭਾਗੀ ਘਟਣਾ ਜਿਹੜੀ ਇਹਦੇ ਸਭ ਤੋਂ ਵੱਡਾ ਫੇਲਿਓਰ ਹੀ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜੇ ਕੋਈ ਲੜਾਈ ਝਗੜਾ ਅਚਾਨਕ ਹੋ ਜਾਏ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਪੁਰਾਣੀ ਜਿੱਦਾਂ ਇੱਥੇ ਗੱਲ ਆ ਰਹੀ ਸੀ ਕਿ ਰੰਜਿਸ਼ ਚੱਲ ਰਹੀ ਹੈ ਕੋਈ ਇਹ ਰੰਜਿਸ਼ ਜਿਹੜੀ ਸੀ ਜ ਰੰਜਿਸ਼ ਵੀ ਸੀ ਲੇਕਿਨ ਤਿੰਨ ਦਿਨ ਤੋਂ ਉਸ ਬੰਦੇ ਬਾਰੇ ਪੂਰੀ ਇਤਲਾਹ ਦਿੱਤੀ ਜਾ ਰਹੀ ਹੈ ਕਿ ਉਹਦੇ ਕੋਲ ਅਸਲਾ ਆ ਔਰ ਸਾਡੇ ਬੰਦਿਆਂ ਤੋਂ ਜਿੰਮੀ ਬਾਰੇ ਪੁੱਛ ਪੁੱਛ ਕੇ ਉਹਨਾਂ ਦੇ ਸਾਥੀਆਂ ਤੋਂ ਪੁੱਛ ਪੁੱਛ ਕੇ ਇਨਵੈਸਟੀਗੇਸ਼ਨ ਕਰ ਰਿਹਾ ਆ ਸੋ ਫਿਰ ਵੀ ਜੇ ਮੰਦਭਾਗੀ ਘਟਨਾ ਘਟਦੀ ਆ ਤਾਂ ਫਿਰ ਇਹ ਤੋਂ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਨਹੀਂ ਹੋ ਸਕਦਾ ਅਸੀਂ ਜਿੰਨੇ ਸਖਤ ਸ਼ਬਦਾਂ ਜਿਹਦੀ ਨਿਖੇਧੀ ਕਰੀਏ ਉਹ ਘੱਟ ਹੈ ਇਹ ਬਹੁਤ ਵੱਡਾ ਫੇਲੂਅਰ ਪ੍ਰਸ਼ਾਸਨ ਦਾ ਕੀ ਮੰਨਦੇ ਹੋ ਬਈ ਐਸਪੀ ਔਰ ਡੀਐਸਪੀ ਆਪਣੇ ਜਿਹੜੀ ਡਿਊਟੀ ਆ ਫਿਰ ਉਹ ਡਿਊਟੀ ਦੇ ਵਿੱਚ ਨਹੀਂ ਪ੍ਰੋਪਰ ਕੰਮ ਕਰ ਰਹੇ ਮੈਂ ਤਾਂ ਦੇਖੋ ਇਹ ਗੱਲ ਕਹੂੰਗਾ ਕਿ ਜੇ ਗੱਲ ਕਰੀਏ ਕਿ ਤੁਸੀਂ ਹੁਣ ਪ੍ਰਸ਼ਾਸਨ ਦੀ ਗੱਲ ਕੀਤੀ ਆ ਮੇਰੇ ਖਿਆਲ ਨਾਲ 6:30 ਦਾ ਗੱਲ ਹੈ ਤਾਂ 9:00 ਦਾ ਟਾਈਮ ਹੋ ਚੁੱਕਿਆ ਆ ਐਸਪੀ ਮੈਡਮ ਜਿਹੜੇ ਸ਼ਹਿਰ ਦੇ ਵਿੱਚ ਇੱਥੇ ਮੌਜੂਦ ਨੇ ਅੱਲੇ ਤੱਕ ਉਹ ਸਾਨੂੰ ਇਸ ਜਿਹੜਾ ਆ ਸਿਵਲ ਹਸਪੀਟਲ ਦੇ ਵਿੱਚ ਆਉਣ ਦਾ ਵੀ ਉਹਨਾਂ ਨੂੰ ਟਾਈਮ ਨਹੀਂ ਲੱਗਾ ਸੋ ਇਹ ਤੋਂ ਵੱਡੀ ਜਿਹੜੀ ਪ੍ਰਸ਼ਾਸਨ ਦਾ ਜੇ ਕਹੀਏ ਕਿ ਉਹਨਾਂ ਦੇ ਕਿੰਨੇ ਕਿ ਜ਼ਿੰਮੇਵਾਰੀ ਦਾ ਕੰਮ ਕਰ ਰਹੇ ਆ ਜਾਂ ਉਹ ਕੀ ਕਰ ਰਹੇ ਆ ਇਹ ਤੋਂ ਵੱਡੀ ਗੈਰ ਜ਼ਿੰਮੇਵਾਰਾਨਾ ਉਹਨਾਂ ਦਾ ਜਿਹੜਾ ਰਵੱਈਆ ਉਹ ਕਿ ਇਹ ਤੋਂ ਵੱਡਾ ਕੀ ਦੱਸ ਸਕਦੇ ਆ ਤੋ ਜਿੰਨਾ ਵੀ ਪ੍ਰਸ਼ਾਸਨ ਇੱਥੇ ਬੈਠਾ ਆ ਕਿਸੇ ਨੇ ਵੀ ਹਲੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਨਹੀਂ ਆਸ਼ਵਾਸ਼ਣ ਨਹੀਂ ਦਿੱਤਾ ਕਿਸੇ ਨੇ ਆ ਕੇ ਕੋਈ ਗੱਲ ਨਹੀਂ ਕੀਤੀ ਪਿਛਲੇ 3 ਘੰਟੇ ਤੋਂ ਜੇ ਕੁਝ ਪ੍ਰਸ਼ਾਸਨ ਦੇ ਲੋਕ ਇੱਥੇ ਬੈਠੇ ਵੀ ਆ ਵੀ ਕਿਸੇ ਨੇ ਵੀ ਆ ਕੇ ਕੋਈ ਆਸ਼ਵਾਸ਼ਣ ਦੀ ਗੱਲ ਨਹੀਂ ਕੀਤੀ ਸੋ ਇਤੋਂ ਵੱਡਾ ਗੈਰ ਜ਼ਿੰਮੇਵਾਰਨ ਆ ਜਿਹੜਾ ਕੰਮ ਆ ਉਹ ਨਹੀਂ ਹੋ ਸਕਦਾ ਅਮਨ